ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਸਵਾਗਤ ਆ ਸਾਡੇ ਦੂਜੇ ਵਲੌਗ ਦੇ ਵਿੱਚ। ਫਾਈਨਲੀ ਆਪਾਂ ਮੰਨ ਲਓ ਤੀਹ ਘੰਟਿਆਂ ਦੇ ਸਫ਼ਰ ਤੋਂ ਬਾਅਦ ਨੰਦੇੜ ਸਾਹਿਬ ਮਹਾਰਾਸ਼ਟਰ ਦੇ ਵਿੱਚ ਪਹੁੰਚ ਚੁੱਕੇ ਆਂਗੇ। ਹੁਣ ਤੁਹਾਨੂੰ ਕਰਾਉਣੇ ਆਂਗੇ ਦਰਸ਼ਨ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਇਹ ਮੇਨ ਐਂਟਰੀ ਹੈ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਤੇ ਸਾਹਮਣੇ ਹੀ ਤਖਤ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅੰਤਿਮ ਸਮਾਂ ਇੱਥੇ ਹੀ ਗੁਜ਼ਾਰਿਆ ਸੀ ਤੇ ਇੱਥੇ ਹੀ ਉਹ ਜੋਤੀ ਜੋਤ ਸਮਾਏ ਸੀ। ਤੇ ਲਓ ਵੀ ਦੋਸਤੋ, ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋਗੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਤੇ ਉਸ ਤੋਂ ਬਾਅਦ ਅਸੀਂ ਅੱਗੇ ਜਾ ਕੇ ਇੱਧਰੋਂ ਦੇਗ ਕਰਾਈ। ਦੇਗ ਕਰਾਉਣ ਤੋਂ ਬਾਅਦ ਅਸੀਂ ਤਖਤ ਸਾਹਿਬ ਦੇ ਉੱਤੇ ਮੱਥਾ ਟੇਕਣ ਲਈ ਚਲੇ ਗਏ ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਇਸ ਸਾਈਡ ਆ ਗਏ। ਇੱਥੇ ਬਹੁਤ ਸਾਰੇ ਦਰਖਤ ਲੱਗੇ ਹੋਏ ਸੀ, ਬਦਾਮਾਂ ਦੇ ਦਰਖਤ ਵੀ ਅਸੀਂ ਦੇਖੇ, ਬਹੁਤ ਸਾਰੇ ਬਦਾਮਾਂ ਦੇ ਦਰਖਤ ਲੱਗੇ ਹੋਏ ਸੀ ਇੱਥੇ। ਤੇ ਉਸ ਤੋਂ ਬਾਅਦ ਅਸੀਂ ਕਰਵਾਈ ਫੋਟੋ, ਸਾਰੇ ਜਾਣਿਆਂ ਨੇ ਵੀ ਕਰਵਾਈ ਇੱਕ ਫੋਟੋ। ਤੇ ਉਸ ਤੋਂ ਬਾਅਦ ਅਸੀਂ ਖਾਧੀਆਂ ਇੱਥੋਂ ਦੀਆਂ ਛੱਲੀਆਂ। ਮਹਾਰਾਸ਼ਟਰ ਦੇ ਵਿੱਚ ਬਿਨਾਂ ਰੇਹ ਸਪਰੇਅ ਤੋਂ ਛੱਲੀਆਂ ਜਿਹੜੀਆਂ ਪੈਦਾ ਕੀਤੀਆਂ ਜਾਂਦੀਆਂ ਨੇ, ਮੱਕੀ ਬੀਜੀ ਜਾਂਦੀ ਆ, ਖਾ ਕੇ ਦੇਖਿਓ, ਬਹੁਤ ਹੀ ਸਵਾਦ ਨੇ। ਛੱਲੀਆਂ ਖਾਣ ਤੋਂ ਬਾਅਦ
ਦੋਸਤੋ, ਹੁਣ ਆਪਾਂ ਸ੍ਰੀ ਹਜ਼ੂਰ ਸਾਹਿਬ ਤੋਂ ਨਾਨਕ ਝੀਰੇ ਵੱਲ ਜਾ ਰਹੇ ਹਾਂ। ਤਾਂ ਤਕਰੀਬਨ ਹਜ਼ੂਰ ਸਾਹਿਬ ਤੋਂ ਅੱਸੀ ਕਿਲੋਮੀਟਰ ਨਾਨਕ ਝੀਰੇ ਵੱਲ ਨੂੰ ਰਸਤੇ ਦੇ ਵਿੱਚ ਇਹ ਗੁਰੂ ਘਰ ਹੈ, ਜੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇੱਥੇ ਦੋਸਤੋ ਛੱਤ ਉੱਪਰ ਆ ਬਹੁਤ ਵੱਡਾ ਜਹਾਜ਼ ਬਣਿਆ ਹੋਇਆ ਹੈ ਤੇ ਇੱਥੇ ਰਸਤੇ ਦੇ ਵਿੱਚ ਸੰਗਤਾਂ ਨੂੰ ਲੰਗਰ ਛਕਾਉਣ ਦੇ ਲਈ ਇਹ ਗੁਰੂ ਘਰ ਸ਼ੋਭਿਤ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ। ਅੱਗੇ ਆਪਣੇ ਨਾਲ ਬਲੌਗ ਦੇ ਵਿੱਚ ਬਣੇ ਰਹੋ, ਅੱਗੇ ਤੁਹਾਨੂੰ ਨਾਨਕ ਝੀਰੇ ਦੇ ਵੀ ਦਰਸ਼ਨ ਕਰਾਵਾਂਗੇ। ਦੋਸਤੋ, ਨਾਨਕ ਝੀਰੇ ਵੱਲ ਜਾਂਦਿਆਂ ਜੋ ਰਾਹ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਹੈ, ਜੋ ਕਿ ਤੁਹਾਨੂੰ ਦਿਖਾਇਆ ਸੀਗਾ ਜਹਾਜ਼ ਹੈ, ਜਹਾਜ਼ ਦੇ ਅੰਦਰ ਬਹੁਤ ਸੋਹਣਾ ਇਤਿਹਾਸ ਸਿਰਜਿਆ ਹੋਇਆ ਹੈ। ਬਹੁਤ ਸੋਹਣੀਆਂ ਸੋਹਣੀਆਂ ਇਤਿਹਾਸ ਦੀਆਂ ਫੋਟੋਆਂ ਲੋਕਾਂ ਨੂੰ ਜਾਣੂ ਕਰਵਾਉਣ ਵਾਸਤੇ ਇਤਿਹਾਸ ਤੋਂ ਲਗਾਈਆਂ ਹੋਈਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਗੁਰਦੁਆਰੇ ਦੇ ਵਿੱਚ ਰਹਿਣ ਵਾਸਤੇ, ਯਾਤਰੀਆਂ ਦੇ ਰਹਿਣ ਵਾਸਤੇ ਬਹੁਤ ਖਾਸ ਪ੍ਰਬੰਧ ਆ ਤੇ ਬਹੁਤ ਸੋਹਣੀਆਂ ਸੋਹਣੀਆਂ ਦੇਖਣ ਯੋਗ ਇਹ ਜਾਨਵਰਾਂ ਦੀਆਂ ਮੂਰਤੀਆਂ ਵੀ ਬਣਾਈਆਂ ਹੋਈਆਂ ਨੇ।
ਹਜ਼ੂਰ ਸਾਹਿਬ ਤੋਂ ਨਾਨਕ ਝੀਰੇ ਵੱਲ ਨੂੰ ਜਾਂਦਿਆਂ ਰਸਤੇ ਦੇ ਵਿੱਚ ਇਹ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਕਰਨਾਟਕਾ ਦੇ ਵਿੱਚ, ਇੱਥੇ ਆਪਾਂ ਪਹੁੰਚ ਚੁੱਕੇ ਆਂਗੇ। ਨਾਨਕ ਝੀਰੇ ਵੱਲ ਜਾਂਦਿਆਂ ਇਹ ਰਸਤੇ ਦੇ ਵਿੱਚ ਪੈਂਦਾ। ਸਾਰਾ ਹੀ ਰਾਜਸਥਾਨ ਦੇ ਮਾਰਬਲ ਨਾਲ ਤਿਆਰ ਕੀਤਾ ਹੋਇਆ ਇਹ ਗੁਰਦੁਆਰਾ ਗਾ, ਜਿੱਥੇ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਬਣਿਆ ਹੋਇਆ ਹੈ ਤੇ ਪੁਰਾਣਾ ਇੱਕ ਖੂਹ ਵੀ ਇੱਥੇ ਬਣਿਆ ਹੋਇਆ ਹੈ। ਇਸ ਤੋਂ ਬਾਅਦ।
ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਨਾਨਕ ਝੀਰਾ ਕਰਨਾਟਕਾ ਦੇ ਵਿੱਚ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੇ ਹੋਰ ਵੀ ਇੱਥੇ ਬਹੁਤ ਇਤਿਹਾਸਕ ਇਮਾਰਤਾਂ ਨੇ। ਇਹ ਹੈ ਜੀ ਅੰਮ੍ਰਿਤ ਕੁੰਡ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਪੰਜਾ ਮਾਰ ਕੇ ਮਿੱਠੇ ਇੱਕ ਝਰਨੇ ਦਾ ਨਿਰਮਾਣ ਕੀਤਾ ਸੀਗਾ। ਆਹ ਚੀਜ਼ ਦਿਖਾਉਣੇ ਆ ਤੁਹਾਨੂੰ, ਬਹੁਤ ਹੀ ਪ੍ਰਾਚੀਨ ਹੈ ਇਹ। ਦੇਖਦੇ ਹਾਂ ਕਿੰਨਾ ਟਾਈਮ ਪੁਰਾਣਾ। ਉਹ ਦੇਖੋ ਉੱਪਰ ਗੁੰਮਟ ਦੇ ਉੱਪਰ ਵੀ ਮੰਨ ਲਓ ਦਰਖਤ ਹੋਏ ਖੜੇ ਆ। ਬਹੁਤ ਇਤਿਹਾਸਕ ਇਮਾਰਤਾਂ ਨੇ।